ਅੰਮ੍ਰਿਤਸਰ ਨਾਵਲਟੀ ਚੌਂਕ ਦੇ ਵਿੱਚ ਨੋ ਪਾਰਕਿੰਗ 'ਚ ਖੜੀਆਂ ਗੱਡੀਆਂ ਦੇ ਕੀਤੇ ਜਾ ਰਹੇ ਨੇ ਚਲਾਨ, ਏਸੀਪੀ ਨਾਰਥ ਵੱਲੋਂ ਦਿੱਤੀ ਗਈ ਜਾਣਕਾਰੀ। ਏਸੀਪੀ ਨਾਰਥ ਵੱਲੋਂ ਜਾਣਕਾਰੀ ਸਾਂਝੀ ਕੀਤੀ ਕਿ ਉਹਨਾਂ ਦਾ ਕਹਿਣਾ ਕਿ ਬਹੁਤ ਜਲਦ ਈ ਚਲਾਨ ਦਾ ਸਿਸਟਮ ਵੀ ਚਾਲੂ ਹੋ ਰਿਹਾ ਹੈ। ਸੀਸੀਟੀਵੀ ਕੈਮਰਿਆਂ ਰਾਹੀਂ ਅੰਮ੍ਰਿਤਸਰ ਦੇ ਵਿੱਚ ਨਿਗਰਾਨੀ ਵੀ ਕੀਤੀ ਜਾ ਰਹੀ ਹੈ। ਉੱਥੇ ਹੀ ਲੋਕਾਂ ਦੇ ਅੱਗੇ ਅਪੀਲ ਕੀਤੀ ਗਈ ਹੈ ਕਿ ਨੋ ਪਾਰਕਿੰਗ 'ਚ ਆਪਣੇ ਵਾਹਨਾਂ ਨੂੰ ਨਾ ਖਿਲਾਰਿਆ ਜਾਵੇ। ਜੇ ਉਹ ਨੋ ਪਾਰਕਿੰਗ ਦੇ ਵਿੱਚ ਗੱਡੀਆਂ ਨੂੰ ਖਿਲਾਰਨਗੇ ਤੇ ਉਹਨਾਂ ਦੇ ਚਲਾਨ ਵੀ ਕੀਤੇ ਜਾਣਗੇ। ਅੱਜ ਦਿਨ ਵੀਰਵਾਰ ਤੀਹ ਤਰੀਕ, ਸਮਾਂ ਤਕਰੀਬਨ ਦੋ ਵੱਜ ਕੇ ਪਚਵੰਜਾ ਮਿੰਟ ਦੀਆਂ ਇਹ ਤਸਵੀਰਾਂ ਨੇ। ਆਓ ਸੁਣਾਉਂਦੇ ਹਾਂ ਕੀ ਕਹਿਣਾ ਹੈ।
ਇਹ ਮਾਨਯੋਗ ਕਮਿਸ਼ਨਰ ਆਫ ਪੁਲਿਸ ਅੰਮ੍ਰਿਤਸਰ ਦੇ ਹੁਕਮਾਂ ਦੇ ਮੁਤਾਬਿਕ ਅਸੀਂ ਇੱਕ ਸਪੈਸ਼ਲ ਡਰਾਈਵ ਚਲਾਈ ਆ ਅਗੇਂਸਟ ਦਾ ਟ੍ਰੈਫਿਕ ਪ੍ਰੋਬਲਮ, ਜਿਹਦੇ ਵਿੱਚ ਡੀਸੀਪੀ ਆਲਮ ਸਰ ਦੀਆਂ ਗਾਈਡਲਾਈਨਸ ਅਤੇ ਏਡੀਸੀਪੀ ਟ੍ਰੈਫਿਕ ਸਾਹਿਬ ਦੀਆਂ ਗਾਈਡਲਾਈਨ ਦੇ ਮੁਤਾਬਿਕ ਮੈਂ ਅਤੇ ਸਾਡੇ ਜ਼ੋਨ ਇੰਚਾਰਜ ਮੰਗਲ ਸਿੰਘ ਜੀ, ਅਸੀਂ ਉਹਨਾਂ ਦੇ ਨਾਲ ਰਲ ਕੇ ਖੁਦ ਅਸੀਂ ਆਪ ਫੀਲਡ ਦੇ ਵਿੱਚ ਉਤਰ ਕੇ ਇਹ ਟ੍ਰੈਫਿਕ ਦੀਆਂ ਜਿਹੜੀਆਂ ਵਾਇਲੈਂਸ ਹੈਗੀਆਂ, ਉਹਨਾਂ ਦੇ ਉੱਪਰ ਅਸੀਂ ਕਾਰਵਾਈ ਕਰ ਰਹੇ ਹਾਂ। ਚਲਾਨਸ ਪਲੱਸ ਟ੍ਰੈਫਿਕ ਵਾਇਲੈਂਸ ਕਰਨ ਵਾਲੇ ਦੇ ਖਿਲਾਫ ਜੋ ਵੀ ਐਜ਼ ਪਰ ਲਾ ਅਸੀਂ ਕਾਰਵਾਈ ਕਰ ਸਕਦੇ ਹਾਂ, ਉਹ ਕਰ ਰਹੇ ਹਾਂ। ਈ ਚਲਾਨਸ ਦੀਆਂ ਜਿਹੜੀਆਂ ਕੈਮਰੇਜ਼ ਵਗੈਰਾ ਇੰਸਟਾਲ ਹੋ ਚੁੱਕੇ ਹੋਏ ਨੇ, ਉਹਨਾਂ ਦਾ ਇੱਕ ਡੈਮੋ ਆਪਰੇਸ਼ਨ ਚੱਲ ਰਿਹਾ, ਉਹ ਜਲਦੀ ਹੀ ਸ਼ੁਰੂ ਹੋ ਜਾਵੇਗਾ।
ਸਰ, ਹਜੇ ਵੀ ਤੁਸੀਂ ਇੱਥੇ ਪਾਸੇ ਆਏ ਜੇ, ਨੋ ਪਾਰਕਿੰਗ 'ਚ ਕਾਫੀ ਵਾਹਨ
ਬਿਲਕੁਲ ਜੀ, ਸਾਡੀਆਂ ਚਲਾਨ ਬੁੱਕਸ ਦੇ ਵਿੱਚ ਅਸੀਂ ਪ੍ਰੋਪਰ ਚਲਾਨ ਕੱਟ ਰਹੇ ਨੇ। ਰੋਂਗ ਪਾਰਕਿੰਗ ਦੇ ਹੈਗੇ ਨੇ ਜਾਂ ਕਿਸੇ ਵੀ ਤਰ੍ਹਾਂ ਦੇ ਟ੍ਰੈਫਿਕ ਵਾਇਲੇਸ਼ਨ ਹੈਗੀ, ਉਹਦੇ ਅਸੀਂ ਚਲਾਨ ਕੱਟ ਰਹੇ ਹਾਂ।
ਸੀਸੀਟੀਵੀ ਕੈਮਰੇ ਦੇ ਨਾਲ ਵੀ ਨਜ਼ਰ ਰੱਖੀ ਜਾ ਰਹੀ ਹੈ?
ਬਿਲਕੁਲ ਜੀ, ਬਿਲਕੁਲ। ਉਹ ਸਾਡੇ ਆਪਰੇਟਰ ਕਾਰਪੋਰੇਸ਼ਨ ਆਫਿਸ ਦੇ ਵਿੱਚ ਬੈਠੇ ਹੋਏ ਨੇ, ਉਹਨਾਂ ਦੇ ਉੱਪਰ ਵੀ ਅਸੀਂ ਗਾਈਡਲਾਈਨ ਦੇ ਜੋ ਸਾਨੂੰ ਇੰਸਟਰਕਸ਼ਨਸ ਹੋਈਆਂ ਹੈ, ਉਹਦੇ ਉੱਪਰ ਪ੍ਰੋਪਰ ਕਰ
ਚਲਾਨ ਦੇ ਮੌਕੇ ਕਈ ਲੋਕ ਬਹਿਸ ਤੇ ਨਜ਼ਰ ਆਉਂਦੇ ਨੇ, ਉਹਨਾਂ ਲੋਕਾਂ ਨੂੰ ਕੀ ਅਪੀਲ ਕਰਨਾ?
ਦੇਖੋ ਜੀ, ਮੈਂ ਉਹਨਾਂ ਨੂੰ ਇਹ ਅਪੀਲ ਕਰਨਾ ਚਾਹੁੰਦਾ ਹਾਂ ਕਿ ਲਾਅ ਸਾਰਿਆਂ ਵਾਸਤੇ ਬਰਾਬਰ ਹੈ, ਚਾਹੇ ਉਹ ਸਾਡੀ ਫੈਮਿਲੀ ਦਾ ਮੈਂਬਰ ਜਾਂ ਚਾਹੇ ਉਹ ਕਿਸੇ ਨੂੰ ਵੀ ਬਿਲੋਂਗ ਕਰਦਾ। ਲਾਅ ਹਰ ਇੱਕ ਲਈ ਅਹ, ਬਰਾਬਰ ਹੈ। ਉਹਦੇ ਜੋ ਐਜ਼ ਪਰ ਲਾ ਟ੍ਰੈਫਿਕ ਚਲਾਨਸ ਹੈਗੇ ਨੇ, ਉਹ ਹੋਣਗੇ।